ਤੇ ਪੰਜਾਬ 'ਚ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਜ਼ਾ ਘਟਨਾ ਵਾਪਰੀ ਹੈ ਪਟਿਆਲਾ ਦੇ ਰਾਜਪੁਰਾ 'ਚ, ਜਿੱਥੇ ਆਪਣੀ ਧੀ ਦੇ ਵਿਆਹ ਲਈ ਬੈਂਕ 'ਚੋਂ ਪੈਸੇ ਕਢਵਾਉਣ ਆਏ ਵਿਅਕਤੀ ਤੋਂ ਲੁਟੇਰਿਆਂ ਨੇ 10 ਲੱਖ ਰੁਪਏ ਦੀ ਲੁੱਟ ਕੀਤੀ ਹੈ। ਜੀ ਹਾਂ, ਵਿਅਕਤੀ ਬੈਂਕ 'ਚੋਂ ਪੈਸੇ ਕਢਵਾ ਕੇ ਬਾਹਰ ਆਇਆ ਸੀ ਤਾਂ ਪਿੱਛੋਂ ਆਏ ਬਾਈਕ ਸਵਾਰ ਲੁਟੇਰਿਆਂ ਨੇ ਉਸ ਤੋਂ 10 ਲੱਖ ਰੁਪਏ ਲੁੱਟ ਲਏ ਅਤੇ ਮੌਕੇ ਤੋਂ ਫਰਾਰ ਹੋ ਗਏ। ਤੇ ਪੀੜਤ ਰਾਜਪੁਰਾ ਦੇ ਪਿੰਡ ਨਨਹੇੜਾ ਦੇ ਰਹਿਣ ਵਾਲੇ ਸੀ ਅਤੇ ਆਪਣੀ ਧੀ ਦੇ ਵਿਆਹ ਲਈ ਖਰਚੇ ਵਾਸਤੇ ਪੈਸੇ ਕਢਵਾਉਣ ਬੈਂਕ ਆਏ ਸੀ ਅਤੇ ਜਿਵੇਂ ਹੀ ਉਹ ਪੈਸੇ ਕਢਵਾ ਕੇ ਆਪਣੀ ਬਾਈਕ ਤੇ ਬੈਠਣ ਲੱਗੇ ਤਾਂ ਉਹਨਾਂ ਨੇ ਪੈਸਿਆਂ ਦੇ ਭਰੇ ਬੈਗ ਨੂੰ ਬਾਈਕ ਦੀ ਟੈਂਕੀ ਤੇ ਰੱਖ ਲਿਆ, ਜਿਸ ਦੌਰਾਨ ਪਿੱਛੋਂ ਆਏ ਲੁਟੇਰੇ ਉਹ ਬੈਗ ਝਪਟ ਕੇ ਫਰਾਰ ਹੋ ਗਏ। ਪੀੜਤਾਂ ਨੇ ਹੁਣ ਪੁਲਿਸ ਕੋਲ ਮਾਮਲਾ ਦਰਜ ਕਰਵਾਇਆ, ਜਿਸ ਦੀ ਕਿ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਲੈ ਕੇ ਟੈਂਕੀ ਤੇ ਬੈਗ ਰੱਖ ਲਿਆ ਜੀ, ਪ੍ਰੋਪਰ ਫੜਿਆ ਹੋਇਆ ਨਹੀਂ ਸੀ। ਪਿੱਛੇ ਦੋ ਬਾਈਕ ਵਾਲੇ ਆਏ, ਉਹ ਬੈਗ ਉਸ ਤਰ੍ਹਾਂ ਉਸ ਤਰ੍ਹਾਂ ਚੱਕ ਕੇ ਉੱਪਰ ਹੀ ਭੱਜ ਗਏ।
ਕਿੰਨੇ ਪੈਸੇ ਸਰ?
ਉਹ 10 ਲੱਖ ਰੁਪਏ ਦਾ ਸਰ।
ਹੋਰ ਕੋਈ
ਸਰ, ਕੋਈ ਦੱਸਿਆ ਜੀ ਉਹਨਾਂ ਨੇ ਕਿ ਕਿਸ ਵਾਸਤੇ ਕਢਾਏ ਸੀਗੇ ਜੀ ਪੈਸੇ, ਕੀ ਕਰਨਾ ਸੀਗਾ ਜੀ?
ਅੱਜ ਤਫਤੀਸ਼ ਜਾਰੀ ਹੈ ਜੀ, ਤੇ ਪਤਾ ਕਰਾਂਗੇ ਸਾਰਾ।
ਰਿਪੋਰਟ ਦਰਜ ਕਰਾ ਗਏ ਸਰ?
ਹਾਂਜੀ।
ਕਿੱਥੋਂ ਦੇ ਰਹਿਣੇ ਵਾਲੇ ਸਰ ਇਹ?
ਆਨੰਦ ਨੇਹੜਾ ਪਿੰਡ ਦੇ ਜੀ।
ਮਾਲਕ ਦੀ ਮੈਂ ਸਰ ਕਿ ਕੋਈ ਹੋਰ?
ਹਾਂਜੀ, ਹਸਬੰਡ ਵਾਈਫ।
ਹੁਣ ਪੁਲਿਸ ਕੀ ਕਾਰਵਾਈ ਕਰੇ ਸਰ?
ਤਫਤੀਸ਼ ਜਾਰੀ ਹੈ ਜੀ, FIR ਦਰਜ ਕਰਕੇ ਆਪਾਂ ਛਾਣਬੀਣ ਕਰ ਰਹੇ ਹਾਂ ਜੀ ਅੱਗੇ ਤੱਕ।
ਸਰ, ਉਹਨਾਂ ਨੇ ਦੱਸਿਆ ਨਹੀਂ ਕੋਈ ਵਿਆਹ ਵਗੈਰਾ ਸੀ ਜਾਂ ਕਿਸ ਕਾਹਦੇ ਵਾਸਤੇ ਮਤਲਬ ਚਾਹੀਦਾ ਸੀ ਉਹਨਾਂ ਐਡੀ ਵੱਡੀ ਰਕਮ ਜੀ?
ਉਹ ਕਹਿੰਦੇ ਸੀ ਵਿਆਹ ਵਾਸਤੇ ਸੀ ਜੀ ਕਿਤੇ ਜ਼ਮੀਨ।
ਇਹ ਸਰ ਰੇਕੀ ਬੈਂਕ ਤੋਂ ਹੀ ਹੋਈ ਹੈ ਜੀ ਇਸ ਤਰ੍ਹਾਂ? ਬੈਂਕ ਤੋਂ ਲੈ ਕੇ?
ਇਸ ਬਾਰੇ ਤਫਤੀਸ਼ ਜਾਰੀ ਹੈ ਜੀ, ਬਾਕੀ ਬਾਤ ਚੋਂ।
ਉਧਰ ਇਸ ਘਟਨਾ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਆਧਾਰ ਤੇ ਪੁਲਿਸ ਲੁਟੇਰਿਆਂ ਦੀ ਭਾਲ ਕਰਨ ਵਿੱਚ ਲੱਗੀ ਹੋਈ ਹੈ। ਪਰ ਦੱਸ ਦਈਏ ਕਿ ਪੰਜਾਬ ਵਿੱਚ ਆਏ ਦਿਨ ਅਜਿਹੀਆਂ ਸਨੈਚਿੰਗ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਜਿਸ ਨੂੰ ਲੈ ਕੇ ਕਾਨੂੰਨ ਵਿਵਸਥਾ ਤੇ ਵੀ ਸਵਾਲ ਖੜੇ ਹੁੰਦੇ ਨੇ। ਖੈਰ, ਹੁਣ ਇਸ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। Bureau report, Central Punjab TV.